ਨਸ਼ਾ ਤਸਕਰ ਦਾ ਘਰ ਤੁਹਾਨੂੰ ਦਿਖਾ ਦਿੰਦੇ ਆ, ਜਿਹੜਾ ਟਰੋਫੀਆਂ ਨਾਲ ਭਰਿਆ ਪਿਆ ਹੈ।
ਚਲ ਆ ਜਾਓ ਹੀਰਾ ਜੀ।
ਇਹ ਟਰੋਫੀਆਂ ਕਿਸ ਗੱਲ ਦੀਆਂ? ਲੋਕਾਂ ਦੀ ਜ਼ਿੰਦਗੀ ਬਰਬਾਦ ਕਰਨ ਦੀਆਂ ਟਰੋਫੀਆਂ ਨੇ ਇਹ।
ਇਹਨਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ।
ਨਹੀਂ ਜੀ।
ਦੇਖੋ, ਪਹਿਲਾਂ ਬੰਦਾ ਕਿੰਨੀ ਵਾਰਾਂ ਇਹ ਫੜੇ ਗਏ ਨੇ, ਐਫ ਆਈ ਆਰ ਨਾਲ ਰਜਿਸਟਰਡ ਹੋਈਆਂ ਨੇ, ਇਹ ਫੇਰ ਨਹੀਂ ਹਟ ਰਹੇ।
ਤੇ ਇਹਨਾਂ ਨੇ ਤਾਂ ਅੰਦਰ ਏਸੀ ਊਸੀ ਲਾਏ ਹੋਏ ਨੇ, ਰੱਬ ਦਾ ਦਰਬਾਰ ਵੀ ਲਾਇਆ ਆ, ਉਹਨਾਂ ਨੂੰ ਮੰਨਣ ਦਾ ਕੀ ਫਾਇਦਾ ਜੇ ਉਹਨਾਂ ਦੇ ਪੂਰਨਿਆਂ ਤੇ ਨਹੀਂ ਚੱਲੇ, ਉਹਨਾਂ ਨੂੰ ਉਹਨਾਂ ਦੇ ਕੀ- ਜਿਹੜੇ ਸੰਦੇਸ਼ਾਂ ਤੇ ਨਹੀਂ ਚੱਲੇ। ਸੋ ਸਭ ਤੋਂ ਵੱਡੀ ਗੱਲ ਆ ਕਿ ਇਹ ਨਸ਼ਾ ਤਸਕਰਾਂ ਨੂੰ ਕਿਸੇ ਦਾ ਕੋਈ ਜੰਮਣ ਮਰਨ ਦਾ ਨਹੀਂ ਹੁੰਦਾ।
ਜੀ ਆ ਤੁਹਾਡੇ ਸਾਹਮਣੇ ਆ, ਦੇਖੋ, ਆਪਾਂ ਖਾਲੀ ਹੱਥ ਅੰਦਰ ਆਏ ਆ ਤੇ ਇੱਥੇ ਅੰਦਰ ਇਹਨਾਂ ਦੀ ਆ ਸਮਾਨ ਨਿਕਲਿਆ ਇਹ।
ਇਹ ਜਿਹੜੇ ਲੋਕ ਨੇ ਇਹ ਕਿਸੇ ਦੇ ਨਹੀਂ ਹੋ ਸਕਦੇ, ਕਿਉਂਕਿ ਇਹਨਾਂ ਨੂੰ ਸਿਰਫ ਆਪਣੀ ਰੋਜੀ ਰੋਟੀ ਨਾਲ ਮਤਲਬ ਆ। ਕੋਈ ਉਹ ਮਰਦਾ ਮਰੇ, ਕਿਸੇ ਦੇ ਪਰਿਵਾਰ ਰੋਲਦਾ ਰੋਲ ਜਵੇ, ਪਰ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਮਤਲਬ ਨਹੀਂ ਆ।
ਜਦੋਂ ਇਹਨਾਂ ਨੂੰ ਆਲੇ ਦੁਆਲੇ ਪਤਾ ਲੱਗ ਗਿਆ ਹੋਣਾ ਕਿ ਪੁਲਿਸ ਕੋਈ ਰੇਡ ਕਰਨ ਆ ਰਹੀ ਆ ਤੇ ਦਬਾ ਦਬ ਫਰਾਰ ਹੋ ਗਏ। ਇਹ ਦੇਖੋ, ਘਰੇ ਇੰਨਾ ਮਿਲਿਆ, ਲੈ ਕੇ ਕਿੰਨਾ ਗਏ ਹੋਣੇ ਆ।
ਲੈ ਕੇ ਕਿੰਨਾ ਗਏ ਹੋਣਗੇ। ਸੋ ਅੰਦਰ ਜਿਹੜੀ ਆ ਸ਼ਰਾਬ ਵੀ ਜਿਹੜੀ ਬਰਾਮਦ ਹੋਈ ਆ ਤੇ ਗੋਲੀਆਂ ਵੀ ਜਿਹੜੀਆਂ ਨਸ਼ੇ ਦੀਆਂ ਬਰਾਮਦ ਹੋਈਆਂ। ਇਹ ਉਹ ਲੋਕ ਨੇ ਜਿਹੜੇ ਲੋਕਾਂ ਦੇ ਘਰ ਉਜਾੜਨ ਤੋਂ ਵੀ ਗੁਰੇਜ਼ ਨਹੀਂ ਕਰਦੇ ਤੇ ਆਪਣੇ ਮਹਿਲ ਮਨਾਰੇ ਬਣਾਉਣ ਤੇ ਲੱਗੇ ਰਹਿੰਦੇ ਨੇ। ਪਰ ਅੱਜ ਪੰਜਾਬ ਸਰਕਾਰ ਜੇ ਕਹੀਏ ਤਾਂ ਐਕਸ਼ਨ ਮੋਡ ਵਿੱਚ ਆ। ਇੱਕ ਨਸ਼ਾ ਤਸਕਰ ਸ਼ਿੰਦਾ, ਸ਼ਿੰਦਾ ਨਾਂ ਦੇ ਨਸ਼ਾ ਤਸਕਰ ਦਾ ਘਰ ਦੱਸਿਆ ਜਾਂਦਾ, ਜਿੱਥੋਂ ਦੀ ਇਹ ਹਥਿਆਰ ਵੀ ਮਿਲੇ ਨੇ ਸਰਚ ਦੇ ਵਿੱਚ। United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਜੀ ਦਾ। ਸੋ ਦੋਸਤੋ, ਜਿਹੜਾ ਕੀ ਆ, ਕਹਿੰਦੇ ਦੇਰ ਆਏ ਦਰੁਸਤ ਆਏ। ਬੀਤੇ ਕਾਫੀ ਦਹਾਕਿਆਂ ਦੇ ਉੱਤੋਂ ਨਸ਼ਾ ਤਸਕਰ ਜਿਹੜੇ ਸਕਰੀय ਹੋਏ ਸੀ, ਸਰਕਾਰਾਂ ਨੱਥ ਪਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਨਵੀਆਂ ਚੋਰ ਮੋਰੀਆਂ ਨਿਕਲ ਜਾਂਦੀਆਂ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੂੰ ਕਿ ਤਿੰਨ ਸਾਲ ਬੀਤੇ ਹੋ ਗਏ, ਹੁਣ ਦੋ ਸਾਲ ਰਹਿ ਗਏ, ਹੁਣ ਕਿਤੇ ਨਾ ਕਿਤੇ ਸਰਕਾਰ ਜੇ ਕਹੀ ਜਾਏ ਜਾਗ ਚੁੱਕੀ ਆ ਜਾਂ ਆਪਣੇ ਅਕਸ ਨੂੰ ਕਾਇਮ ਰੱਖਣ ਲਈ ਹੁਣ ਤੇਜ਼ ਹੁੰਦੀ ਜਾ ਰਹੀ ਹੈ। ਇੱਕ ਘਰ ਦਿਖਾਉਣਾ ਚਾਹਾਂਗੇ, ਇੱਕ ਘਰ ਆ ਜਿਹੜਾ ਕਿ ਦੁੱਗਰੀ ਏਰੀਆ ਦੇ ਵਿੱਚ ਪੈਂਦਾ, ਨਸ਼ੇ ਤਸਕਰ ਦਾ ਜਿਹੜਾ ਘਰ ਦੱਸਿਆ ਜਾਂਦਾ ਆ। ਸੋ ਇਹ ਉਹ ਘਰ ਆ ਜਿੱਥੇ ਤੁਹਾਨੂੰ ਦੱਸਿਆ ਕਿ ਹਥਿਆਰ ਮਿਲੇ ਆ ਸਰਚ ਦੌਰਾਨ। ਇੱਕ ਨਸ਼ਾ ਤਸਕਰ ਸ਼ਿੰਦਾ, ਸ਼ਿੰਦਾ ਨਾਂ ਦੇ ਨਸ਼ਾ ਤਸਕਰ ਦਾ ਘਰ ਦੱਸਿਆ ਜਾਂਦਾ, ਜਿੱਥੋਂ ਦੀ ਇਹ ਹਥਿਆਰ ਵੀ ਮਿਲੇ ਨੇ ਸਰਚ ਦੇ ਵਿੱਚ। ਤੇ ਸੋ ਇਹਦੇ ਵਿੱਚ ਦੱਸ ਦਈਏ ਕਿ ਮੌਕੇ ਤੇ ਸ਼ਰਾਬ ਵੀ ਇਸ ਘਰ ਵਿੱਚੋਂ ਜਿਹੜੀ ਉਹ ਜ਼ਬਤ ਕੀਤਾ ਗਿਆ, ਨਜਾਇਜ਼ ਸ਼ਰਾਬ ਵੀ ਜਿਹੜੀ ਹੈ ਉਹ ਫੜੀ ਗਈ ਹੈ। ਘਰ ਉਹ ਨਸ਼ਾ ਤਸਕਰ ਦਾ ਜਿਹਦੇ ਉੱਤੇ ਤਿੰਨ ਐਨਡੀਪੀਐਸ ਤੇ ਦੋ ਪਰਚੇ, ਇੱਕ ਤਿੰਨ ਸੌ ਚਾਰ ਤੇ ਇੱਕ ਹੋਰ ਤਿੰਨ ਸੌ ਸੱਤ ਦਾ ਵੀ ਜਿਹੜਾ ਪਰਚਾ ਦੱਸਿਆ ਜਾਂਦਾ ਹੈ।
ਠੀਕ ਆ ਜੀ, ਕੀ
ਠੀਕ ਆ ਬਰੇ ਸਰ। ਸੋ ਇਸ ਟਾਈਮ ਦੱਸਦੀ ਕਿ ਇਹ ਉਹ ਨਸ਼ਾ ਤਸਕਰ ਦਾ ਘਰ ਆ ਜਿਹਦੇ ਉੱਤੇ ਹੁਣ ਕਾਰਵਾਈ ਹੋਣ ਜਾ ਰਹੀ ਹੈ। ਇੱਕ ਪਾਸੇ ਪਿੱਛੇ ਪਾਸੇ ਤੁਹਾਨੂੰ ਵੀ ਦਿਖਾ ਦਿੰਦੇ ਆ, ਇਹ ਜੇਸੀਬੀ ਜਿਹੜੀ ਕੀ ਆ, ਕ੍ਰੇਨ ਵੀ ਜਿਹੜੀ ਆਈ ਹੋਈ ਹੈ ਇਸ ਨੂੰ ਢਾਣ ਲਈ, ਜਿਹੜਾ ਕਿ ਬਲਡੋਜ਼ਰ ਦਾ ਪਹਿਲਾਂ ਯੂਪੀ ਵਿੱਚ ਮਸ਼ਹੂਰ ਸੀ, ਜਿਹੜਾ ਨਸ਼ਾ ਤਸਕਰਾਂ ਦੇ ਘਰਾਂ ਉੱਤੇ ਜਾਂ ਗੁੰਡੇਗਰਦੀ ਵਾਲਿਆਂ ਦੇ ਯੂਪੀ ਦੇ ਵਿੱਚ ਬਲਡੋਜ਼ਰ ਫਿਰਦੇ ਸੀ। ਹੁਣ ਪੰਜਾਬ ਦੇ ਵਿੱਚ ਵੀ ਲੱਗਦਾ ਬਲਡੋਜ਼ਰ ਜਿਹੜਾ ਹੁਣ ਚੱਲਣੇ ਰਾਜ ਸ਼ੁਰੂ ਹੋ ਗਿਆ। ਸੋ ਬੀਤੇ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਸਰਕਾਰ ਹੁਣ ਐਕਸ਼ਨ ਮੋਡ 'ਚ ਆਈ ਹੋਈ ਆ। ਇਹ ਸਾਫ ਕਿਹਾ ਨਹੀਂ, ਅਸੀਂ ਕਹਿ ਨਹੀਂ ਸਕਦੇ ਕਿ ਆਪਣਾ ਸਰਕਾਰ ਅਕਸ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਵਾਕਈ ਸਰਕਾਰ ਹੁਣ ਮੁਸਤੈਦ ਹੋ ਰਹੀ ਆ ਨਸ਼ਾ ਤਸਕਰਾਂ ਨੂੰ ਲੈ ਕੇ, ਕਿਉਂਕਿ ਇਹ ਉਹ ਨਸ਼ਾ ਤਸਕਰ ਨੇ ਜਿਨ੍ਹਾਂ ਨੇ ਕਈਆਂ ਦੇ ਘਰ ਉਜਾੜ ਕੇ ਆਪਣੇ ਘਰ ਆਲੀਸ਼ਾਨ ਬਣਾਏ ਹੁੰਦੇ ਆ। ਇਹ ਤਾਂ ਹਜੇ ਇੱਕ ਸ਼ਾਇਦ ਦਿਖਾਵਾ ਹੀ ਆ ਇੱਥੇ, ਪਰ ਹੋ ਸਕਦਾ ਇਹਨਾਂ ਦੇ ਹੋਰ ਵੀ ਜਗ੍ਹਾ ਜਿਹੜੇ ਆਪਣੀਆਂ ਕੋਠੀਆਂ ਮਹਿਲ ਪਾਏ ਹੋਣ। ਸੋ ਪੁਲਿਸ ਦੀਆਂ ਟੀਮਾਂ ਜਗ੍ਹਾ ਜਗ੍ਹਾ ਪਹੁੰਚੀਆਂ ਹੋਈਆਂ ਨੇ। ਸੋ ਇੱਥੇ ਸਰਚ ਕਰ ਚੱਲਦੀ ਪਈ ਆ। ਸੋ ਲੈ ਕੇ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਸੋ ਅੰਦਰ ਜਿਹੜੀ ਆ ਸ਼ਰਾਬ ਵੀ ਜਿਹੜੀ ਬਰਾਮਦ ਹੋਈ ਆ ਤੇ ਗੋਲੀਆਂ ਵੀ ਜਿਹੜੀਆਂ ਨਸ਼ੇ ਦੀਆਂ ਬਰਾਮਦ ਹੋਈਆਂ। ਇਹ ਉਹ ਲੋਕ ਨੇ ਜਿਹੜੇ ਲੋਕਾਂ ਦੇ ਘਰ ਉਜਾੜਨ ਤੋਂ ਵੀ ਗੁਰੇਜ਼ ਨਹੀਂ ਕਰਦੇ ਤੇ ਆਪਣੇ ਮਹਿਲ ਮਨਾਰੇ ਬਣਾਉਣ ਤੇ ਲੱਗੇ ਰਹਿੰਦੇ ਨੇ। ਪਰ ਅੱਜ ਪੰਜਾਬ ਸਰਕਾਰ ਜੇ ਕਹੀਏ ਤਾਂ ਐਕਸ਼ਨ ਮੋਡ ਵਿੱਚ ਆ ਤੇ ਮੌਕੇ ਤੇ ਪ੍ਰਸ਼ਾਸਨ ਵੀ ਖੜਾ, ਕੁਝ ਜਾਣਨ ਦੀ ਕੋਸ਼ਿਸ਼ ਕਰਦੇ। ਇਹ ਸਰ ਇਹ ਹੁਣੀ ਐਟਮ ਇਹਨਾਂ ਦੇ ਇੱਥੋਂ ਵੀ ਸ਼ੁਰੂ ਹੋਇਆ ਜੀ ਸਰ ਕੁਛ?
ਹਾਂਜੀ ਸਰ, ਇੱਥੋਂ ਹੀ।
ਜੀ, ਇਹ ਸਰ ਕੀ ਨਾਮ ਹੈ ਬੰਦੇ ਦਾ ਜਿਹਦਾ ਘਰ ਹੈ?
ਵਿਕਰਮਜੀਤ ਸਿੰਘ ਹੈ ਜੀ।
ਅੱਛਾ ਜੀ। ਸਰ ਇੱਥੇ ਕਿੰਨੇ ਕੁ ਪਰਚੇ ਆ ਪਹਿਲਾਂ ਹੈ ਦੱਸਿਆ ਜਾਂਦਾ?
ਇਹ ਚੈੱਕ ਕਰਕੇ ਦੱਸਾਂਗੇ, ਪਰ ਰਿਕਾਰਡ ਤਾਂ ਹੈ ਇਹਦਾ ਕ੍ਰਿਮੀਨਲ ਪਹਿਲੇ, ਬਾਕੀ ਚੈੱਕ ਕਰਕੇ ਦੱਸਾਂਗੇ।
ਜੀ, ਜਾਣਕਾਰੀ ਦੇ ਸਾਨੂੰ ਤਿੰਨ ਪਰਚੇ ਦੱਸੇ ਜਾਂਦੇ ਵੀ ਐਨਡੀਪੀਐਸ ਦੇ ਹੈ ਵੀ ਹੈ ਤੇ ਦੋ ਪਰਚੇ ਮਾਰੂ ਮਾਰੂ ਤੇ ਹੈਗੇ ਆ।
ਹਾਂ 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 ਹੋਣਗੇ, ਮਤਲਬ ਕੋਈ ਕ੍ਰਿਮੀਨਲ ਆ, ਪਰਚੇ ਤਾਂ ਕ੍ਰਿਮੀਨਲ ਆਪਾਂ ਤਾਂ ਹੀ ਕਿਸੇ ਨੂੰ ਬੋਲਦੇ ਵੀ ਉੱਤੇ ਐਫ ਆਈ ਆਰ ਦਰਜ ਆ, ਪਰ ਇਹ ਐਗਜ਼ੈਕਟ ਜਿਹੜੀ ਫਿਗਰ ਆ ਉਹ ਰਿਕਾਰਡ ਚੈੱਕ ਕਰਕੇ ਦੱਸਾਂਗੇ।
ਜੀ ਜੀ
ਹੈ ਕ੍ਰਿਮੀਨਲ ਆ, ਨਸ਼ਾ ਵੀ ਵੇਚਦਾ, ਸਮਗਲਰ ਵੀ ਆ।
ਜੀ। ਸੋ ਸਰ ਕਿੰਨੇ ਕੁ ਇਸ ਏਰੀਏ ਵਿੱਚ ਹੋਰ ਜਿਹੜੇ ਜਿਹੜੇ ਸਮਗਲਰ ਆ ਜਾਂ ਨਸ਼ਾ ਤਸਕਰ ਪਕੜੇ ਜਾ ਚੁੱਕੇ ਆ ਤੇ ਕਿੰਨਾ ਕੁ ਤੇ ਕਾਰਵਾਈ ਹੋ ਚੁੱਕੀ ਹੈ?
ਅਜੇ ਦੇਖੋ ਲੱਗੇ ਹੋਏ ਆ ਕਾਫੀ ਦਿਨਾਂ ਤੋਂ, ਜਿੰਨਾ ਹੋ ਸਕਿਆ ਉਨਾ ਆਪਾਂ ਅਰੈਸਟ ਕਰ ਰਹੇ ਆ, ਰਹਿੰਦੇ ਵੀ ਆਪਾਂ ਅਰੈਸਟ ਕਰਾਂਗੇ।
ਜੀ ਜੀ ਜੀ। ਸੋ ਸਰ ਇਹ ਜਿਹੜੀਆਂ ਇਹ ਸਾਰੀਆਂ ਟੈਬਲੇਟਸ ਆ, ਇਹ ਪ੍ਰੈਗਾ ਪ੍ਰੈਗਾਬਲਿਨ ਜਿਹਨੂੰ ਇੱਕ ਜੀ
ਜੀ ਜੀ ਜੀ ਇਹ ਇਹ ਪ੍ਰੈਗਾਬੈਲਿਨ ਕੈਪਸੂਲ ਆ ਬੇਸਿਕਲੀ।
ਜੀ
ਇਹ ਮਤਲਬ ਕਿ ਕੁੱਤਾ ਮਾਈਂਡ ਨੂੰ ਤਾਕਤ ਦੇਣ ਲਈ ਵਗੈਰਾ ਲਈ ਜਾਂ ਮਾਸਪੇਸ਼ੀਆਂ ਹੱਡੀਆਂ ਸਟਰੋਂਗ ਕਰਨ ਲਈ ਹੁੰਦਾ, ਪਰ ਇਸ ਨੂੰ ਨਸ਼ੇ ਦੇ ਤੌਰ ਤੇ ਦੁਨੀਆ ਵਰਤਣ ਲੱਗ ਪਈ।
ਜੀ ਅੰਦਾਜ਼ਾ ਕਿੰਨੇ ਕੁ ਇੱਥੇ ਪਾਏ ਗਏ ਆ? ਇੱਥੇ ਕੋਈ ਗਿਣਤੀ ਹੋ ਚੁੱਕੀ ਹੈ ਟੈਬ
ਨਹੀਂ, ਇਹ ਦੇਖੋ ਇਹਦੀ ਅਸੀਂ ਗਿਣਤੀ, ਇਹ ਸਾਡੇ ਆਉਣਗੇ ਮਤਲਬ ਕਿ ਪਹਿਲਾਂ ਕਾਰਵਾਈ ਕਰਾਂਗੇ, ਕਾਰਵਾਈ ਤੋਂ ਬਾਅਦ ਇਹ ਗਿਣ ਕੇ ਅਸੀਂ ਉਵੇਂ ਹੀ ਸੀਲ ਬੰਦ ਕਰਕੇ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਾਂਗੇ।
ਜੀ
ਉੱਥੋਂ ਇਹਦਾ ਨਮੂਨਾ ਵਗੈਰਾ ਨਿਕਲ ਕੇ ਅਗਲਾ ਐਫ ਐਸ ਐਲ 'ਚ ਜਾਣਗੇ। ਗਿਣਤੀ ਅਸੀਂ ਇਹ ਤਾਂ ਅਜੇ ਹੁਣੇ ਬਰਾਮਦ ਹੋਏ ਨੇ।
ਸਰ, ਲੱਗਦਾ ਹੈ ਜਿਹੜੀ ਜਾਣਕਾਰੀ ਸਾਡੇ ਕੋਲ, ਅੱਜ ਢਾਣ ਆਈ ਸੀ ਘਰ ਨੂੰ ਤੇ ਘਰ ਢਾਣ ਆਈ ਦੇ ਵਿੱਚ ਜਾਣੀ ਕਿ ਹੋਰ ਇੱਕ ਪਰਚਾ ਹੋਰ ਤਿਆਰ ਹੋ ਗਿਆ ਬੰਦੇ ਤੇ।
ਹਾਂ, ਉਹ ਤਾਂ ਦੇਖੋ ਜੋ ਮਾਨਯੋਗ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ ਜਾਂ ਪ੍ਰਸ਼ਾਸਨ ਵੱਲੋਂ ਜਿਹੜੀ ਨਜਾਇਜ਼ ਉਸਾਰੀਆਂ ਨੇ ਇਹਨਾਂ ਦੀਆਂ ਕ੍ਰਿਮੀਨਲਾਂ ਲਈ, ਉਹਨਾਂ ਬਾਰੇ ਜੋ ਵੀ ਲੈਟਰ ਆਉਂਦਾ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਂਦੀ ਆ। ਪਰ ਜਦੋਂ ਇੱਕ ਨਾ ਫਿਰ ਵੀ ਘਰ ਲੌਕ ਸੀ, ਚੈੱਕ ਕਰਨ ਕਰਨ ਤੇ ਪਾਇਆ ਗਿਆ ਵੀ ਇਹ ਸਾਰਾ ਇੰਨਾ ਵੱਡੀ ਮਾਤਰਾ ਵਿੱਚ ਇਸ।
ਸੋ ਨੈਟਵਰਕ ਟੁੱਟਣ ਖਾਤਰ ਤੁਹਾਨੂੰ ਦੱਸ ਦਈਏ ਕਿ ਨੈਟਵਰਕ ਟੁੱਟ ਗਿਆ ਸੀ, ਜਿਹਦੇ ਖਾਤਰ ਹੁਣ ਅਸੀਂ ਵੀਡੀਓ ਕੈਮਰੇ ਤੇ ਰਿਕਾਰਡ ਕਰ ਰਹੇ ਹਾਂ। ਪਹਿਲਾਂ ਦੱਸ ਦਈਏ ਕਿ ਨਸ਼ਾ ਤਸਕਰ ਦਾ ਘਰ ਤੁਹਾਨੂੰ ਦਿਖਾ ਦਿੰਦੇ ਆ, ਜਿਹੜਾ ਟਰੋਫੀਆਂ ਨਾਲ ਭਰਿਆ ਪਿਆ ਹੈ।
ਚਲ ਆ ਜਾਓ ਹੀਰਾ ਜੀ।
ਇਹ ਟਰੋਫੀਆਂ ਕਿਸ ਗੱਲ ਦੀਆਂ? ਲੋਕਾਂ ਦੀ ਜ਼ਿੰਦਗੀ ਬਰਬਾਦ ਕਰਨ ਦੀਆਂ ਟਰੋਫੀਆਂ ਨੇ ਇਹ। ਤੇ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਪ- ਪਹਿਲਾਂ ਪੰਜ ਪਰਚੇ ਸੀ, ਇੱਕ ਜਿਹੜਾ ਹੁਣ ਹੋਰ ਜਿਹੜਾ ਇਹ ਖੇਪ ਸ਼ਰਾਬ ਦੀ, ਨਜਾਇਜ਼ ਸ਼ਰਾਬ ਦੀ ਤੇ ਜਿਹੜੀ ਪ੍ਰੈਗਾਬਲਿਨ ਕੈਪਸੂਲ ਦੀ ਇੱਥੋਂ ਮਿਲੀ ਹੈ, ਤੇ ਇੱਕ ਜਿਹੜਾ ਪਰਚਾ ਹੋਰ ਤਿਆਰ ਹੈ। ਪਰ ਅਸੀਂ ਪੰਜਾਬ ਸਰਕਾਰ ਤੇ ਇਸ ਟਾਈਮ ਜਿਹੜੀ ਹੈ ਮੁਲਾਜ਼ਮ ਜਿਹੜੇ ਇੱਥੇ ਪਹੁੰਚੇ ਸਨ, ਦਾ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਇਸ ਟਾਈਮ ਜਿਹੜਾ ਐਕਸ਼ਨ ਮੂਡ ਲਿੱਤਾ ਆ, ਤੇ ਇਹ ਪਹਿਲਾਂ ਵੀ ਲੈ ਲਿੱਤਾ ਜਾਣਾ ਚਾਹੀਦਾ ਸੀ, ਕਿਉਂਕਿ ਇੱਦਾਂ ਦੇ ਜਿਹੜੇ ਨਸ਼ਾ ਤਸਕਰ ਇਹਨਾਂ ਨੂੰ ਵੱਡੇ ਪੱਧਰ ਤੇ ਇੱਦਾਂ ਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਕਿ ਇਹਨਾਂ ਦਾ ਕੋਈ ਘਰੋਂ ਇਹਨਾਂ ਨੂੰ ਜੇਲ੍ਹ ਚੋਂ ਬਾਹਰ ਨਾ ਆਉਣ ਦਿੱਤਾ ਜਾਵੇ। ਸਰ, ਇਹ ਕਿੰਨੀਆਂ ਕੁ ਜ਼ਿੰਦਗੀਆਂ ਬਰਬਾਦ ਕਰਦੇ ਨੇ, ਪਰ ਇਹ ਸਰਕਾਰਾਂ ਦਾ ਕਿਤੇ ਦਬਾਅ ਹੇਠ ਲੇਟ ਹੋ ਜਾਂਦੀਆਂ ਨੇ ਕਿ ਸ- ਇੱਕ ਪੁਲਿਸ ਪ੍ਰਸ਼ਾਸਨ ਨੂੰ ਸ਼ੁਰੂ ਤੋਂ ਹੀ ਖੁੱਲ੍ਹੀ ਇਜਾਜ਼ਤ ਮਿਲਣੀ ਚਾਹੀਦੀ ਕਿ ਨਹੀਂ, ਜੇ ਕਿ ਤਾਂ ਕਿ ਅੱਜ ਤੱਕ ਇੱਥੇ ਤੱਕ ਨਾ ਪਹੁੰਚ ਜਾਣ?
ਦੇਖੋ, ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਪਹਿਲਾਂ ਤੋਂ ਹੀ ਇਜਾਜ਼ਤ ਹੈ ਤੇ ਅਸੀਂ ਹਰ ਟਾਈਮ ਮਤਲਬ ਕਿ ਇਸ ਦੀ ਐਨਡੀਪੀਐਸ ਐਕਟ ਦੇ ਕਾਰਵਾਈ ਕਰਦੇ ਰਹਿੰਦੇ ਆ ਤੇ ਇਹਨਾਂ ਨੂੰ ਫੜ ਕੇ ਜੇਲ੍ਹ ਦੇ।
ਜੀ
ਤੇ ਹੁਣ ਤੁਸੀਂ ਆਪ ਦੇਖੋ ਵੀ ਕਿੰਨੇ ਪਰਚੇ ਤੇ ਪਹਿਲਾਂ ਦਰਜ ਆ। ਜੇ ਪਰਚੇ ਦਰਜ ਆ, ਪੁਲਿਸ ਨੇ ਫੜਿਆ ਤੇ ਤਾਂ ਹੀ ਪਰਚੇ ਦਰਜ ਆ ਨਾ, ਤੇ ਇਹੀ ਗੱਲ ਹੋ ਜਾਂਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਪਰ ਜਿਹੜੀ ਆ ਇਹ ਜਿਹੜੇ ਸਾਡੇ ਪ੍ਰਸ਼ਾਸਨ ਦੇ ਵਿੱਚ ਵੀ ਜਿਹੜੇ ਸਾਡੇ, ਅਸੀਂ ਇੱਕ ਗੱਲ ਉਹ ਵਕੀਲ ਭਾਈਚਾਰੇ ਨੂੰ ਵੀ ਕਹਿਣਾ ਚਾਹੁੰਦੇ ਹਾਂ, ਚੰਦ ਸ- ਬੇਸ਼ੱਕ ਤੁਹਾਡਾ ਫਰਜ਼ ਆ ਕਿਸੇ ਨੂੰ ਜੇਲ੍ਹ ਚੋਂ ਬਾਹਰ ਕਢਾਉਣਾ, ਪਰ ਇੱਦਾਂ ਦੇ ਜਿਹੜੇ ਨਸ਼ਾ ਤਸਕਰ ਆ, ਜਿਹੜੇ ਕਈਆਂ ਦੇ ਘਰ ਬਰਬਾਦ ਕਰਦੇ ਆ, ਗੁਰੇਜ਼ ਕਰਿਆ ਕਰੋ ਕਿ ਥੋੜ੍ਹੀ ਅੱਧੀ ਰੋਟੀ ਘੱਟ ਖਾ ਲਓ, ਪਰ ਇੱਦਾਂ ਦੇ ਜਿਹੜੇ ਨਸ਼ਾ ਤਸਕਰ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਨਾ ਦਿੱਤਾ ਜਾਵੇ, ਤਾਂ ਕਿ ਇਹਨਾਂ ਨੇ ਕਈਆਂ ਦੇ ਘਰ ਜਿਹੜੇ ਬਰਬਾਦ ਕੀਤੇ ਆ, ਇਹਨਾਂ ਨੇ ਤਾਂ ਅੰਦਰ ਏਸੀ ਊਸੀ ਲਾਏ ਹੋਏ ਨੇ, ਰੱਬ ਦਾ ਦਰਬਾਰ ਵੀ ਲਾਇਆ ਆ, ਉਹਨਾਂ ਨੂੰ ਮੰਨਣ ਦਾ ਕੀ ਫਾਇਦਾ ਜੇ ਉਹਨਾਂ ਦੇ ਪੂਰਨਿਆਂ ਤੇ ਨਹੀਂ ਚੱਲੇ, ਉਹਨਾਂ ਨੂੰ ਉਹਨਾਂ ਦੇ ਕੀ ਜਿਹੜੀ ਸੰਦੇਸ਼ਾਂ ਤੇ ਨਹੀਂ ਚੱਲੇ।
ਬਿਲਕੁਲ।
ਸੋ ਸਭ ਤੋਂ ਵੱਡੀ ਗੱਲ ਆ ਕਿ ਇਹ ਨਸ਼ਾ ਤਸਕਰਾਂ ਨੂੰ ਕਿਸੇ ਦਾ ਕੋਈ ਜੰਮਣ ਮਰਨ ਦਾ ਨਹੀਂ ਹੁੰਦਾ। ਸੋ ਇਹ ਅੱਜ ਅੱਜ ਦੇ ਦਿਨ ਦੇ ਵਿੱਚ ਭਾਜੀ ਕਿੰਨੀ ਕਿੰਨੀ ਜਗ੍ਹਾ ਤੇ ਕਾਰਵਾਈ ਹੋਰ ਹੋ ਰਹੀ ਹੈ?
ਦੇਖੋ, ਸਾਡੇ ਪੁਲਿਸ ਸਟੇਸ਼ਨ ਦੁੱਗਰੀ ਦੀਆਂ ਤਿੰਨ ਪਾਰਟੀਆਂ ਲੱਗੀਆਂ ਹੋਈਆਂ ਨੇ ਦੁੱਗਰੀ ਦੇ ਪੂਰੇ ਏਰੀਏ 'ਚ।
ਜੀ
ਸਵੇਰੇ ਸਾਢੇ ਚਾਰ ਤੋਂ ਅਸੀਂ ਲੱਗੇ ਹੋਏ ਹਾਂ ਤੇ ਵੱਧ ਤੋਂ ਵੱਧ ਅਸੀਂ ਰਿਕਵਰੀ ਕਰਕੇ ਦੋਸ਼ੀਆਂ ਨੂੰ ਫੜਨ ਲਈ ਉਹ ਕੋਸ਼ਿਸ਼ ਕਰ ਰਹੇ ਹਾਂ।
ਜੀ ਬਿਲਕੁਲ। ਸੋ ਇਹ ਘਰ ਛੱਡ ਕੇ ਹੁਣ ਫਰਾਰ ਹੋਏ ਹੋਏ ਨੇ?
ਜੀ ਜੀ ਜੀ।
ਇੱਦਾਂ ਹੀ ਘਰ ਚੋਂ ਛੱਡ ਕੇ ਭੱਜ ਗਏ ਫਟਾਫਟ?
ਜੀ ਜੀ, ਆ ਤੁਹਾਡੇ ਸਾਹਮਣੇ ਆ, ਦੇਖੋ ਆਪਾਂ ਖਾਲੀ ਹੱਥ ਅੰਦਰ ਆਏ ਆ ਤੇ ਇੱਥੇ ਅੰਦਰ ਇਹਨਾਂ ਦੀ ਆ ਸਮਾਨ ਨਿਕਲਿਆ ਇਹ।
ਸੋ ਬਿਲਕੁਲ ਅ, ਤੁਹਾਨੂੰ ਵੀ ਪਹਿਲਾਂ ਤਾਂ ਅਸੀਂ ਬਹੁਤ ਸਾਰਾ ਸਲੂਟ ਵੀ ਕਰਦੇ ਹਾਂ ਕਿ ਤੁਸੀਂ ਇਸ ਸਰ ਵਧੀਆ ਕਾਰਵਾਈ ਨੂੰ ਅੰਜਾਮ ਦੇ ਰਹੇ ਹੋ।
Thank you sir.
ਸੋ ਅਸੀਂ ਇਹੀ ਚਾਹਾਂਗੇ ਕਿ ਜਿਹੜੇ ਇੱਦਾਂ ਦੇ ਨਸ਼ਾ ਤਸਕਰ ਨੇ, ਉਹਨਾਂ ਨੂੰ ਫੜਾਉਣ ਵਿੱਚ ਪੁਲਿਸ ਦਾ ਵੀ ਯੋਗਦਾਨ ਜਿਹੜਾ ਜਨਤਾ ਨੂੰ ਵੀ ਕਰਨਾ ਚਾਹੀਦਾ ਆ। ਸੋ ਇਹ ਜਿਹੜੇ ਲੋਕ ਨੇ, ਇਹ ਕਿਸੇ ਦੇ ਨਹੀਂ ਹੋ ਸਕਦੇ, ਕਿਉਂਕਿ ਇਹਨਾਂ ਨੂੰ ਸਿਰਫ ਆਪਣੀ ਰੋਜੀ ਰੋਟੀ ਨਾਲ ਮਤਲਬ ਆ। ਕੋਈ ਉਹ ਮਰਦਾ ਮਰੇ, ਕਿਸੇ ਦੇ ਪਰਿਵਾਰ ਰੋਲਦਾ ਰੋਲ ਜਵੇ, ਪਰ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਮਤਲਬ ਨਹੀਂ ਆ। ਸੋ ਸਭ ਤੋਂ ਮੈਨੂੰ ਲੱਗਦਾ ਤਾਂ ਇੱਥੇ ਮੀਟਰ ਵੀ ਨਹੀਂ ਲੱਗਾ, ਕੁੰਡੀ ਉੱਤੇ ਹੀ ਸਭ ਕੁਝ ਚੱਲਦਾ ਪਿਆ ਆ। ਸੋ ਇਹ ਘਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਿੱਦਾਂ ਪੂਰਾ ਕੈਮਰੇ ਲਾ ਕੇ ਕੈਮਰੇ ਲਾ ਕੇ ਪੂਰੇ ਇਹਨਾਂ ਨੇ ਨਿਗਰਾਨੀ ਰੱਖੀ ਹੋਈ ਸੀ ਵੀ ਕੋਈ ਮੁਲਾਜ਼ਮ ਜੇ ਗਲੀ ਦੇ ਵਿੱਚ ਆਂਦਾ ਆ ਤੇ ਫਟਾਫਟ ਸਤਰਕ ਹੋ ਜਾਂਦੇ ਨੇ। ਪਰ ਇੱਕ ਗੱਲ ਦੇਖਣ ਵਾਲੀ ਇਹ ਆ ਕਿ ਕਿੱਦਾਂ ਇਹਨਾਂ ਲੋਕਾਂ ਨੂੰ ਸ਼ਹਿ ਮਿਲਦੀ ਆ ਕਿ ਇਹ ਕਿੱਥੋਂ ਇੰਨਾ ਵੱਡੀ ਖੇਪ ਇਹਨਾਂ ਕੋਲ ਹੁਣ ਪ੍ਰੈਗਾ ਦੀ ਮਿਲੀ ਆ ਜਾਂ ਹੋਰ ਸ਼ਰਾਬ ਦੀ ਮਿਲੀ ਆ, ਇਹ ਕਿੱਦਾਂ ਇੱਥੇ ਤੱਕ ਪਹੁੰਚ ਜਾਂਦੀ ਆ। ਪੁਲਿਸ ਆਪਣਾ ਕੰਮ ਬਖੂਬੀ ਕਰ ਰਹੀ ਆ। ਥੋੜੀ ਦੇਰ ਤੱਕ ਆ ਪੀਲਾ ਪੰਜਾ ਵੀ ਇਸ ਘਰ ਦੇ ਉੱਤੇ ਜਿਹੜਾ ਫਿਰੇਗਾ। ਸੋ ਇਹ ਮੈਂ ਕਹਿੰਦਾ ਇਹਨੂੰ ਚੰਗੀ ਤਰ੍ਹਾਂ ਫਿਰਨਾ ਚਾਹੀਦਾ ਤਾਂ ਕਿ ਇਹਨਾਂ ਦਾ ਇਹ ਹੁਣ ਪੀਲਾ ਪੰਜਾ ਪੂਰਾ ਫਿਰ ਕੇ ਰਹੇਗਾ ਜੀ ਅੱਜ ਦੇ ਦਿਨ ਦੇ ਵਿੱਚ ਇਹਦੇ ਤੇ।
ਆ ਪਹਿਲਾਂ ਇਹ ਆਪਾਂ ਇਹਦੀ ਜਿਹੜੀ ਐਫ ਆਈ ਆਰ the proceedings ਨੇ, ਇਹ ਪੂਰੀਆਂ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਅਗਲੀ ਕਾਰਵਾਈ ਦੇਖੀ ਜਾਊਗੀ।
ਜੀ ਜੀ। ਸੋ ਪਰ ਅੱਜ ਪੀਲਾ ਪੰਜਾ ਫਿਰਨ ਆਇਆ ਸੀ ਤਾਂ ਅਗਲੀ ਨਵੀਂ ਇੱਕ ਹੋਰ ਚੀਜ਼ ਮਿਲ ਗਈ।
ਹਾਂਜੀ ਹਾਂਜੀ, ਇਹ ਦੇਖੋ, ਇਹ ਬੜੇ ਆਦਤਨ ਸਮਗਲਰ ਲੋਕ ਨੇ ਇਹ।
ਜੀ।
ਇਹਨਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ।
ਨਹੀਂ ਜੀ,
ਦੇਖੋ, ਪਹਿਲਾਂ ਬੰਦਾ ਕਿੰਨੀ ਵਾਰਾਂ ਇਹ ਫੜੇ ਗਏ ਨੇ, ਐਫ ਆਈ ਆਰ ਨਾਲ ਰਜਿਸਟਰਡ ਹੋਈਆਂ ਨੇ, ਇਹ ਫੇਰ ਨਹੀਂ ਹਟ ਰਹੇ।
ਫਿਰ ਨਹੀਂ ਹਟਦੇ। ਉਹ ਫਿਰ ਜਿਹਨੂੰ ਆਦਤ ਗੰਦਗੀ ਦੀ ਪੈ ਜਾਵੇ, ਉਹ ਕਿੱਥੇ ਸੱਜ- ਸੱਭਿਅ ਸਮਾਜ 'ਚ ਰਹਿਣਾ ਚਾਹੁੰਦਾ?
ਬਿਲਕੁਲ ਜੀ, ਦੇਖੋ ਕਿੱਡਾ ਵੱਡਾ ਜ਼ਖੀਰਾ ਇਹ ਰੱਖ ਕੇ ਬੈਠੇ ਨੇ ਘਰੇ। ਜਦੋਂ ਇਹਨਾਂ ਨੂੰ ਆਲੇ ਦੁਆਲੇ ਪਤਾ ਲੱਗ ਗਿਆ ਹੋਣਾ ਕਿ ਪੁਲਿਸ ਕੋਈ ਰੇਡ ਕਰਨ ਆ ਰਹੀ ਆ ਤੇ ਦਬਾ ਦਬ ਫਰਾਰ ਹੋ ਗਏ। ਇਹ ਦੇਖੋ, ਘਰੇ ਇੰਨਾ ਮਿਲਿਆ, ਲੈ ਕੇ ਕਿੰਨਾ ਗਏ ਹੋਣੇ ਆ,
ਲੈ ਕੇ ਕਿੰਨਾ ਗਏ ਹੋਣਗੇ, ਤੇ ਜਿਹੜੇ ਇਹਨਾਂ ਨੂੰ ਦੇਣ ਵਾਲੇ ਹੋਣਗੇ ਉਹ ਵੀ ਭੱਜੇ ਹੋਣਗੇ, ਜਿਹੜੇ ਇਹਨਾਂ ਨੇ ਸਪਲਾਈਆਂ ਮੁਝੇ।
ਇਹ ਗੱਲਾਂ ਨੇ। ਅ ਮੈਂ ਕਿਹਾ ਜੀ, ਇਹ ਸਾਰੀ ਜਾਂਚ ਕੀਤੀ ਜਾਊਗੀ ਦੋਸ਼ੀ ਨੂੰ ਅਰੈਸਟ ਕਰਕੇ ਵੀ ਕਿੱਥੋਂ ਲੈ ਕੇ ਆਏ ਨੇ, ਕਿਹਨਾਂ ਕਿਹਨਾਂ ਨੂੰ ਸਪਲਾਈ ਕਰਦੇ ਸੀ, ਕੀ ਕੀ ਹੈ।
ਸੋ ਬਿਲਕੁਲ ਅਸੀਂ ਤੁਹਾਨੂੰ ਦਿਖਾ ਦਈਏ ਕਿ ਅੱਜ ਦੁੱਗਰੀ ਏਰੀਏ ਵਿੱਚ ਖੜੇ ਹਾਂ, ਜਿੱਥੇ ਸਵੇਰ ਦੀ ਨਿਰੰਤਰ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ, ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਫੇਰਿਆ ਆ। ਪਰ ਦੁੱਗਰੀ ਦੇ ਇੱਕ ਘਰ ਜਿਹੜਾ ਕਿ ਦੱਸਦੇ ਆ ਇੱਥੇ ਸ਼ਿੰਦੇ ਨਾਂ ਦਾ ਇੱਕ ਜਿਹੜਾ ਸਮਗਲਰ ਦਾ ਇੱਕ ਘਰ ਆ, ਜਿਹਦੇ ਘਰੋਂ ਦੀ ਇੱਕ ਪੁਲਿਸ ਜਦੋਂ ਰੇਡ ਕਰਨ ਆਉਂਦੀ, ਢਾਣ ਆਉਂਦੀ, ਤੇ ਇੱਕ ਹੋਰ ਇੱਕ ਖੇਪ ਮਿਲਦੀ ਆ ਜਿਹਦੇ ਵਿੱਚ ਨਸ਼ੇ ਦੀਆਂ ਗੋਲੀਆਂ ਤੇ ਸ਼ਰਾਬ ਮਿਲਦੀ ਆ। ਸੋ ਨਵੀਂ ਅਪਡੇਟ ਲਈ ਜੁੜੇ ਰਹੋ, ਦੇਖਦੇ ਹਾਂ ਇਸ ਕੇਸ ਵਿੱਚ ਹੋਰ ਕੀ ਮੋੜ ਆਉਂਦਾ। ਨਵੀਂ ਅਪਡੇਟ ਲਈ ਜੁੜੋ ਸਾਡੇ ਨਾਲ, ਦੇਖਦੇ ਰਹੋ United Post. ਕੈਮਰਾਮੈਨ ਸਤਪਾਲ ਦੇ ਨਾਲ ਮਨੋਜ ਹੀਰਾ।
ਕੀ ਕਹਿਣਾ ਜਿਹੜੀ ਅੱਜ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਇੱਥੇ ਨਸ਼ੇ ਖਿਲਾਫ?
ਮੈਂ ਸਰਪੰਚ ਭਾਈ ਹਿੰਮਤ ਸਿੰਘ ਨਗਰ ਤੋਂ ਦਿਲਬਰ ਸਿੰਘ ਭੱਟੀ।
ਹਾਂਜੀ।
ਪੁਲਿਸ ਦੀ ਕਾਰਵਾਈ ਵਧੀਆ ਚੱਲ ਰਹੀ ਹੈ। ਨਸ਼ਿਆਂ ਦੇ ਖਿਲਾਫ ਪੁਲਿਸ ਨੇ ਰੋਤਾ ਚੱਕਿਆ ਹੋਇਆ, ਉਹ ਸਹੀ ਢੰਗ ਨਾਲ ਕਾਰਵਾਈ ਕਰ ਰਹੀ ਆ। ਅੱਜ ਇੱਥੇ ਭਾਈ ਹਿੰਮਤ ਸਿੰਘ ਨਗਰ 'ਚ ਵੀ ਕਾਰਵਾਈ ਹੋਈ ਆ ਤੇ ਇੱਥੇ ਕੁਝ ਮਾਰੂ ਹਥਿਆਰ ਵੀ ਮਿਲੇ ਨੇ ਤੇ ਇਹਦੇ ਮੁਤਾਬਕ ਅਸੀਂ ਪੁ- ਪੁਲਿਸ ਦਾ ਐਪਰੀਸ਼ੀਏਟ ਕਰਦੇ ਹਾਂ ਵੀ ਜਿਨ੍ਹਾਂ ਨੇ ਸਰਕਾਰੀ ਕਾਨੂੰਨਾਂ ਦੇ ਤਹਿਤ ਇਹ ਕਾਰਵਾਈ ਕਰਦੇ ਨੇ।
ਇਹ ਥਾਣਾ ਕਿਹੜਾ ਪੈਂਦਾ ਜੀ ਇਹ?
ਕੋਈ ਨਸ਼ਾ ਵਗੈਰਾ ਵੀ ਫੜਿਆ ਗਿਆ ਜੀ?
ਇਹ ਥਾਣਾ ਦੁੱਗਰੀ ਪੈਂਦਾ। ਦੁੱਗਰੀ।
ਕੋਈ ਨਸ਼ਾ ਵਗੈਰਾ ਵੀ ਬਰਾਮਦ ਹੋਇਆ?
ਇਹ ਸਾਰਾ ਇੱਥੇ ਬਰਾ- ਬਰਾਮਦੀ ਹੋਈ ਹੈ।
ਕਿਸ ਚੀਜ਼ ਦੀ ਹੋਈ ਬਰਾਮਦ?
ਨਸ਼ੇ ਦੀ ਹੋਈ ਹੈ।
ਨਸ਼ੇ ਨਾਲ ਉਹਦੀ ਹਜ਼ਾਰਾਂ ਦੀ।
ਕੋਈ ਵਿਅਕਤੀ
ਔਰ ਕਿਹੜੇ ਕਿਹੜੇ ਥਾਣੇ ਅਧੀਨ ਆਉਂਦੇ?
ਇਹ ਦੁੱਗਰੀ ਥਾਣੇ ਦੇ ਅਧੀਨ ਆਉਂਦੇ ਆ।
ਕੋਈ ਵਿਅਕਤੀ ਵੀ ਫੜਿਆ ਗਿਆ?
ਨਹੀਂ ਸਰ, ਇੱਥੇ ਤੱਕ ਕੋਈ ਨਹੀਂ।
ਵਿਅਕਤੀ ਕੋਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਹੈ, ਤੁਹਾਡੇ ਇਲਾਕੇ ਦੇ ਵਿੱਚ ਹੋਰ ਵੀ ਇਦਾਂ ਦੇ ਟਿਕਾਣੇ ਤੇ ਆਉਣੀ ਚਾਹੀਦੀ ਹੈ?
ਨਸ਼ੇ ਕੀ ਕੀ ਫੜਿਆ?
ਨਹੀਂ, ਹੋਣੀ ਚਾਹੀਦੀ ਹੈ ਜੀ, ਵਿੱਚ ਸਮਾਜ 'ਚੋਂ ਇਹੋ ਜਿਹੇ ਨਸ਼ੇ ਦੇ ਕੋਹੜ ਨੂੰ ਦੂਰ ਕਰਨਾ ਚਾਹੀਦਾ ਜੀ।
ਤੁਸੀਂ ਪੁਲਿਸ ਦਾ ਕੀ ਸਹਿਯੋਗ ਕਰੋਗੇ ਜੇ ਤੁਹਾਡੇ ਧਿਆਨ 'ਚ ਕੋਈ
ਜੋ ਸਰ
ਪੁਲਿਸ ਨੂੰ ਜਿੱਦਾਂ ਦਾ ਵੀ ਸਹਿਯੋਗ ਦਾ, ਇਹ ਪੁਲਿਸ ਦੇ ਨਾਲ ਆ ਜੀ ਅਸੀਂ।
ਬੰਦਾ ਆਉਂਦਾ?
ਜੋ ਸਰ ਸਰਚ ਅਭਿਆਨ ਸ਼ੁਰੂ ਹੋਇਆ, ਤੁਸੀਂ ਮੌਕੇ ਤੇ ਸੀਗੇ ਜੀ?
ਹਾਂ ਸਰ, ਅਸੀਂ ਪਹੁੰਚ ਗਏ ਹਾਂ, ਮੌਕੇ ਤੇ ਹੀ ਪਹੁੰਚੇ ਹਾਂ।
ਤੇ ਵੈਸੇ ਨਸ਼ਾ ਕੀ ਫੜਿਆ ਗਿਆ ਹੈ ਸਾਹਮਣੇ, ਕੁਛ ਕੀ ਫੜਿਆ ਗਿਆ?
ਸਰ, ਇੱਦਾਂ ਨਹੀਂ ਹੁਣ ਤਾਂ ਉਹ ਦੱਸੋ, ਚੈੱਕ ਕਰਕੇ ਹੀ ਦੱਸੇ ਜਾਣਗੇ ਕੀ ਹੈ ਕੀ ਨਹੀਂ।